ਕੀ ਆ, ਤੁਹਾਡੇ ਸਕੂਲ ਦਾ ਸਪੈਸ਼ਲ ਸੈਮੀਨਾਰ ਲਾਇਆ। ਅਸੀਂ ਇਸੇ ਕਰਕੇ ਉਹਨਾਂ ਸਕੂਲਾਂ ਦੇ ਗੇਟਾਂ ਦੇ ਨਾਕੇ ਲਾਏ ਆ ਜਿੱਥੇ ਅਸੀਂ ਖੁਦ ਸੈਮੀਨਾਰ ਕੀਤੇ। ਪਰ ਜਿਹੜੇ ਸਕੂਲਾਂ 'ਚ ਅਸੀਂ ਸੈਮੀਨਾਰ ਕੀਤੇ, ਉਹ ਵੀ ਬੱਚੇ ਨਾ ਗੱਲ ਮੰਨਣ, ਫਿਰ ਮਾੜੀ ਗੱਲ। ਆਓ, ਹੁਣੇ ਛੱਡ ਦੇਣਾ।
ਉਹਨਾਂ ਨੇ ਉਹ ਅੱਗੇ ਜਿਹੜੀ ਟੇਪ ਲਾਈ ਹੈ ਨਾ, ਉਹ ਉਹੀ ਆ ਕਿ ਜਿਨ੍ਹਾਂ ਦਾ ਲਰਨਿੰਗ ਲਾਇਸੈਂਸ ਹੈਗਾ ਆ।
ਕਿਹੜਾ? ਅੱਛਾ।
ਆ ਜਿਹੜੀ ਟੇਪ ਹੈ, ਉਹੀ ਨਿਸ਼ਾਨੀ ਲਾਈ ਉਹਨਾਂ ਨੇ।
ਇਹ ਕਿਹੜੇ ਕਿਹੜਾ ਟੀਚਰ ਗੱਲ ਕਰਾਓ, ਟੀਚਰ ਦਾ ਨਾਮ?
ਟੀਚਰ ਸਰ, ਉਹੀ ਉਹਨਾਂ ਨੇ ਜਿਹੜੇ ਉੱਥੇ ਪਾਰਕਿੰਗ ਵਾਲੇ ਹੁੰਦੇ ਨਾ।
ਪਾਰਕਿੰਗ ਦੱਸੋ, ਕਿਹੜਾ ਪਾਰਕਿੰਗ, ਕੋਈ ਨਾਮ ਹੋਏ।
ਪਤਾ ਨਹੀਂ ਸਰ, ਮੈਨੂੰ ਨਾਮ ਨਹੀਂ ਪਤਾ ਉਹਨਾਂ ਦਾ।
ਦੇਖੋ ਬੇਟਾ ਜੀ, ਤੁਹਾਡੀ ਕੀ ਗਲਤੀ ਜੇ ਉਹਨਾਂ ਮਿਸਗਾਈਡ ਕੀਤਾ ਹੋਊ? ਆਪਾਂ ਨੂੰ ਕੁਛ ਵੀ ਨਹੀਂ। ਦ- ਦੇਖੋ ਕੀ ਨਾਮ ਉਹਦਾ?
ਪੰਜਾਬ ਸਰਕਾਰ ਤੇ PunjabPolice ਵੱਲੋਂ ਕਾਫੀ ਦਿਨਾਂ ਤੋਂ ਨਿਰਦੇਸ਼ ਜਾਰੀ ਕੀਤੇ ਜਾ ਰਹੇ ਨੇ ਕਿ ਸਕੂਲਾਂ ਵਿੱਚ ਪੜ੍ਹਨ ਵਾਲੇ ਵਿਦਿਆਰਥੀਆਂ ਦੀ, ਜਿਨ੍ਹਾਂ ਦੀ ਉਮਰ ਅਠਾਰਾਂ ਸਾਲ ਤੋਂ ਘੱਟ ਹੈ, ਉਹ ਸੌ ਸੀਸੀ ਜਾਂ ਉਸ ਦੇ ਵੱਧ ਦੇ ਦੋ ਪਹੀਆ ਵਾਹਨ ਨਾ ਚਲਾਉਣ, ਜਿਸ ਨੂੰ ਲੈ ਕੇ ਲਗਾਤਾਰ ਹੀ PunjabPolice ਦੇ ਅਧਿਕਾਰੀਆਂ ਵੱਲੋਂ ਵੱਖ-ਵੱਖ ਸਕੂਲਾਂ ਦੇ ਵਿੱਚ ਜਾ ਕੇ ਵਿਦਿਆਰਥੀਆਂ ਨੂੰ ਸੈਮੀਨਾਰ ਦੇ ਰਾਹੀਂ ਸਮਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਤੇ ਪੰਜਾਬ ਸਰਕਾਰ ਵੱਲੋਂ ਵੀਹ ਅਗਸਤ ਤੱਕ ਦਾ ਸਮਾਂ ਸਕੂਲ ਦੇ ਵਿਦਿਆਰਥੀਆਂ ਨੂੰ ਦਿੱਤਾ ਗਿਆ ਸੀ, ਉਹ ਮੋਟਰਸਾਈਕਲ ਤੇ ਐਕਟਿਵਾ ਨਾ ਚਲਾਉਣ, ਜਿਸ ਤੋਂ ਬਾਅਦ ਅੱਜ ਅੰਮ੍ਰਿਤਸਰ ਟ੍ਰੈਫਿਕ ਪੁਲਿਸ ਵੱਲੋਂ ਅੰਮ੍ਰਿਤਸਰ ਜੀਟੀ ਰੋਡ ਤੇ ਨਾਕੇਬੰਦੀ ਕਰਕੇ ਸਕੂਲਾਂ ਤੇ ਆਉਣ ਵਾਲੇ ਵਿਦਿਆਰਥੀਆਂ ਰੋਕ ਕੇ ਉਹਨਾਂ ਦੀ ਚੈਕਿੰਗ ਕੀਤੀ ਗਈ, ਜਿਨ੍ਹਾਂ ਵਿਦਿਆਰਥੀਆਂ ਤੋਂ ਸੌ ਸੀਸੀ ਜਾਂ ਇਸ ਤੋਂ ਵੱਧ ਸੀਸੀ ਦੇ ਦੋ ਪਹੀਆ ਵਾਹਨ ਨੇ, ਉਹਨਾਂ ਦੇ ਚਲਾਨ ਕੀਤੇ ਗਏ ਅਤੇ ਪੰਜ ਵਿਦਿਆਰਥੀਆਂ ਦੇ ਮੋਟਰਸਾਈਕਲ ਐਕਟਿਵਾ ਵੀ ਜ਼ਬਤ ਕੀਤੇ ਗਏ ਨੇ। ਏਡੀਸੀਪੀ ਟ੍ਰੈਫਿਕ ਹਰਪਾਲ ਸਿੰਘ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਲਗਾਤਾਰ ਹੀ ਸਕੂਲਾਂ ਦੇ ਵਿੱਚ ਸੈਮੀਨਾਰ ਲਗਾ ਕੇ ਵਿਦਿਆਰਥੀਆਂ ਨੂੰ ਸਮਝਾਇਆ ਜਾ ਰਿਹਾ ਸੀ ਕਿ ਉਹ ਸੌ ਸੀਸੀ ਜਾਂ ਇਸ ਤੋਂ ਵੱਧ ਦੇ ਦੋ ਪਹੀਆ ਵਾਹਨ ਨਾ ਚਲਾਉਣ ਅਤੇ ਸਿਰਫ ਪੰਜਾਹ ਸੀਸੀ ਵਾਲੀ ਬਿਨਾਂ ਗੇਅਰਾਂ ਤੋਂ ਐਕਟਿਵਾ ਹੀ ਚਲਾਉਣ, ਲੇਕਿਨ ਫਿਰ ਵੀ ਵਿਦਿਆਰਥੀ ਨਹੀਂ ਸਮਝੇ, ਜਿਨ੍ਹਾਂ ਵਿਦਿਆਰਥੀਆਂ ਦੇ ਅੱਜ ਚਲਾਨ ਕੀਤੇ ਗਏ ਨੇ ਤੇ ਉਹਨਾਂ ਨੇ ਵੀ ਕਿਹਾ ਕਿ ਜ਼ਰੂਰ ਇਹਨਾਂ ਦੇ ਮਾਤਾ-ਪਿਤਾ ਤੇ ਵੀ ਬਣਦੀ ਕਾਰਵਾਈ ਕੀਤੀ ਜਾਵੇਗੀ।
ਅੱਜ ਜੀ ਵੱਖ-ਵੱਖ ਜਗ੍ਹਾ ਦੇ ਉੱਤੇ ਜਿਹੜੇ ਅਸੀਂ ਸਕੂਲਾਂ ਤੋਂ ਜਿਹੜੇ ਬੱਚੇ ਆ ਰਹੇ ਨੇ, ਉਹਨਾਂ ਦੇ ਅਸੀਂ ਨਾਕੇ ਲਾ ਕੇ ਚੈਕਿੰਗ ਕਰ ਰਹੇ ਹਾਂ। ਜਿਹੜੇ ਅਠਾਰਾਂ ਸਾਲ ਤੋਂ ਘੱਟ ਉਮਰ ਦੇ ਬੱਚੇ ਜਿਹੜੇ ਆ, ਇੱਕ ਸੌ ਦਸ ਸੀਸੀ ਜਾਂ ਉਸ ਤੋਂ ਵੱਡੀਆਂ ਜਿਹੜੀਆਂ ਵਹੀਕਲ ਚਲਾ ਰਹੇ ਨੇ, ਉਹਨਾਂ ਦੇ ਚਲਾਨ ਕੀਤੇ ਜਾ ਰਹੇ ਆ। ਸਾਡੇ ਵੱਲੋਂ ਪਿਛਲੇ ਇੱਕ ਮਹੀਨੇ ਤੋਂ ਲਗਾਤਾਰ ਸਕੂਲਾਂ ਦੇ ਵਿੱਚ ਜਾ ਕੇ ਪੇਰੈਂਟਸ ਦੇ ਨਾਲ ਮੀਟਿੰਗ ਕਰਕੇ ਉਹਨਾਂ ਨੂੰ ਬਰੀਫ ਕੀਤਾ ਜਾ ਰਿਹਾ ਕਿ ਇਹ ਜਿਹੜਾ ਵਾ ਤੁਸੀਂ ਆਪਣੇ ਬੱਚਿਆਂ ਨੂੰ, ਜਿਨ੍ਹਾਂ ਦੀ ਉਮਰ ਸੋਲਾਂ ਤੋਂ ਸਤਾਰਾਂ ਸਾਲ ਆ, ਉਹਨਾਂ ਨੂੰ ਪੰਜਾਹ ਸੀਸੀ ਦੀਆਂ ਗੱਡੀਆਂ ਵਹੀਕਲ ਬਿਨਾਂ ਗੇਅਰਾਂ ਤੋਂ ਉਹ ਚਲਾ ਸਕਦੇ, ਉਹ ਲੈ ਦਿਓ, ਨਹੀਂ ਤਾਂ ਸਾਈਕਲ ਲੈ ਕੇ ਦਿਓ ਜਾਂ ਉਹਨਾਂ ਨੂੰ ਕਿਸੇ ਬੱਸ ਦੇ ਰਾਹੀਂ ਸਕੂਲਾਂ 'ਚ ਭੇਜੋ। ਤੁਸੀਂ ਇਹ ਜਿਹੜੇ ਵੱਡੇ ਵਹੀਕਲ ਇਹ ਨਾ ਚਲਾਉਣ, ਤਾਂ ਜੋ ਜਿਹੜੇ ਬੱਚੇ ਜਿਹੜੇ ਆ ਉਹਨਾਂ ਦੀ ਜਿਹੜੀ ਲਾਈਫ ਆ ਉਹਨੂੰ ਸੇਵ ਕੀਤਾ ਜਾਵੇ, ਉਹਨਾਂ ਦਾ ਧਿਆਨ ਰੱਖਿਆ।
ਮੋਸਟਲੀ ਜਿਹੜੇ ਸਕੂਲੀ ਬੱਚੇ ਨੇ, ਸਕੂਲਾਂ ਦੇ ਵਿੱਚ ਤੁਹਾਡੇ ਵੱਲੋਂ ਸੈਮੀਨਾਰ ਵੀ ਦਿੱਤੇ ਗਏ ਨੇ, ਪੇਰੈਂਟਸ ਨੂੰ ਸਮਝਾਇਆ ਵੀ ਗਿਆ, ਫਿਰ ਵੀ ਜਿਹੜੀ ਅਣਗਹਿਲੀ ਕਰਦੇ ਨੇ, ਆਉਣ ਵਾਲੇ ਸਮੇਂ 'ਚ ਕਿਸ ਤਰ੍ਹਾਂ ਦੀ ਕਾਰਵਾਈ ਤੁਸੀਂ ਕਰੋ?
ਦੇਖੋ ਜੀ, ਆਉਣ ਵਾਲੇ ਸਮੇਂ 'ਚ ਦੇਖੋ ਇਸ ਤਰ੍ਹਾਂ ਚੱਲੇਗਾ ਜੀ, ਜਿਹੜਾ ਬੱਚਾ ਕਾਨੂੰਨ ਨੂੰ ਤੋੜੇਗਾ, ਉਹਦਾ ਚਲਾਨ ਹੋਏਗਾ ਤੇ ਉਹਦੇ ਪੇਰੈਂਟਸ ਨੂੰ ਜੁਰਮਾਨਾ ਹੋਏਗਾ ਜਾਂ ਸਜ਼ਾ ਹੋਏਗੀ।
ਸਰ, ਇਹਨਾਂ ਦੇ ਪੇਰੈਂਟਸ ਨੂੰ ਸੱਦਿਆ ਤੁਸੀਂ ਇੱਥੇ?
ਹਾਂਜੀ, ਅਸੀਂ ਇਹਨਾਂ ਦੇ ਵਹੀਕਲ ਬਾਉਂਡ ਕਰ ਲਏ ਜੀ ਤੇ ਇਹਨਾਂ ਦੇ ਪੇਰੈਂਟਸ ਨੂੰ ਬੁਲਾ ਰਹੇ ਹਾਂ।
ਕਿੰਨੇ ਵਹੀਕਲ ਸਰ ਕੀਤੇ ਅੱਜ?
ਹਾਂਜੀ, ਅੱਜ ਹੁਣ ਤੱਕ ਅਸੀਂ ਪੰਜ ਕਰ ਲਏ ਜੀ।
ਕਿੰਨੇ ਵਹੀਕਲ ਬਾਉਂਡ ਕੀਤੇ ਅੱਜ? ਪੰਜ ਕੀਤੇ ਆ ਜੀ। ਸਰ, ਇਹਨਾਂ ਨੂੰ ਕੋਈ ਹਦਾਇਤ ਵੀ ਦਿੱਤੀ ਗਈ ਹੈ ਗਾਂਹ ਤੋਂ ਆਉਣ ਵਾਲੇ ਸਮੇਂ 'ਚ?
ਇਹਨਾਂ ਨੂੰ ਬਹੁਤ ਹਦਾਇਤਾਂ ਦਿੱਤੀਆਂ ਗਈਆਂ ਜੀ। ਇਹਨਾਂ ਨੂੰ ਬਰੀਫ ਵੀ ਕੀਤਾ ਗਿਆ, ਇਹਨਾਂ ਨੂੰ ਗਾਂਹ ਵਾਸਤੇ ਕਿਹਾ ਵੀ ਆਪਣੇ ਕੱਲ੍ਹ ਨੂੰ ਸਕੂਲ ਜਾ ਕੇ ਬਾਕੀ ਸਾਰਿਆਂ ਨੂੰ ਦੱਸੋ ਵੀ ਇਹ ਜਿਹੜੇ ਆ ਵੱਡੇ ਵਹੀਕਲ ਲੈ ਕੇ ਕੋਈ ਨਾ ਆਉਣ। ਪੰਜਾਹ ਸੀਸੀ ਆ ਬਿਨਾਂ ਗੇਅਰਾਂ ਤੋਂ। ਇਹ ਜਿਹੜੀ ਐਕਟਿਵਾ ਨੇ, ਇਹਨਾਂ ਨੂੰ ਇੱਕ ਵਹਿਮ ਹੈ ਐਕਟਿਵਾ ਦਾ। ਜਿਹੜੀ ਐਕਟਿਵਾ ਇੱਕ ਸੌ ਦਸ ਸੀਸੀ ਹੈ, ਇਹਦੇ ਗੇਅਰ ਨੇ, ਇਹ ਆਟੋਮੈਟਿਕ ਗੇਅਰ ਨੇ, ਇਹ ਵਿਦਆਊਟ ਗੇਅਰ ਨਹੀਂ ਹੈਗੀ।
ਜੀ। ਸਰ, ਸਾਰੇ ਬੱਚੇ ਅਠਾਰਾਂ ਸਾਲ ਤੋਂ ਘੱਟ ਸੀ?
ਇਹ ਸਾਰੇ ਜੀ ਕੁਝ ਸਤਾਰਾਂ ਸਾਲ ਦੇ ਨੇ, ਕੋਈ ਚੌਦਾਂ ਸਾਲ ਦੇ, ਕੋਈ ਪੰਦਰਾਂ ਸਾਲ ਦੇ ਨੇ, ਇਹ ਸਾਰੇ ਬੱਚੇ ਛੋਟੇ।